ਮੇਰੇ ਵੀਰ, ਪਹਿਲਾਂ ਤਾਂ ਤੁਸੀਂ ਧੰਨਵਾਦ ਦੀ ਗੱਲ ਕੀਤੀ ਆ, ਧੰਨਵਾਦ ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ, ਜਿਨ੍ਹਾਂ ਦੀ ਕਿਰਪਾ ਹੋਈ ਹੈ, ਤੇ ਉਦੋਂ ਬਾਅਦ ਜਿਹੜੀ ਸਾਡੀ ਸੰਗਤ ਆ, ਜਿਹੜੇ ਖੇਮਕਰਨ ਹਲਕੇ ਦੇ ਵੋਟਰ ਸਪੋਰਟਰ ਉਹਨਾਂ ਦਾ, ਤੇ ਨਾਲ ਹੀ ਸਾਡੇ ਜਿਹੜੀ ਸਾਡੀ ਜਿਹੜੀ ਲੀਡਰਸ਼ਿਪ ਆ ਉਹਨਾਂ ਦਾ, ਸਾਡੇ ਸਰਪੰਚਾਂ ਦਾ, ਸਾਡੇ ਜਿਹੜੇ ਬਲਾਕ ਪ੍ਰਧਾਨ ਆ ਉਹਨਾਂ ਦਾ, ਮਤਲਬ ਆਮ ਆਦਮੀ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਜਿੱਤ ਦਾ ਸਿਹਰਾ ਸਾਡੀ ਸਾਰੀ ਟੀਮ ਨੂੰ ਜਾਂਦਾ, ਸਾਰਿਆਂ ਦਾ ਹੀ ਧੰਨਵਾਦ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਉੱਥੇ ਨਾਲ ਨਾਲ ਮੈਂ ਜਿਹੜੀ ਸੰਗਤ ਆ ਉਹਨਾਂ ਦੇ ਵੱਡਾ ਸਿਹਰਾ ਉਹਨਾਂ ਦੇ ਸਿਰ ਜਾਂਦਾ, ਜਿਹੜੇ ਜਿਨ੍ਹਾਂ ਨੇ ਸਾਡੇ ਤੇ ਇੱਕ ਵਾਰੀ ਫੇਰ ਵਿਸ਼ਵਾਸ ਕੀਤਾ। ਇਹ ਮੇਰੇ ਵੀਰ ਇਕੱਲੀ ਜਿੱਤ ਨਹੀਂ ਸਾਨੂੰ, ਮੈਂ ਤੇ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਸਾਹਿਬ ਬੈਠੇ ਆ ਮੇਰੇ ਨਾਲ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਬੈਠੇ ਆ, ਬਲਾਕ ਸੰਮਤੀ ਦੇ ਜਿਹੜੇ ਮੈਂਬਰ ਬਣੇ ਆ, ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀਰੇ, ਇਹ ਜਿੱਤ ਖੁਸ਼ੀ ਆ, ਠੀਕ ਆ, ਪਰ ਜਿੱਤ ਦੇ ਨਾਲ ਨਾਲ ਸਾਡੇ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਫੇਰ ਸੰਗਤ ਨੇ ਪਾਤੀ। ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਹੁਣ ਤਕੜੇ ਹੋ ਕੇ ਜਿਹੜੇ ਕੰਮ ਆ ਉਹ ਹੋਰ ਸੰਗਤ ਦੇ ਜਿਹੜੇ ਰਹਿੰਦੇ ਉਹ ਕਰਨੇ ਪੈਣਗੇ। ਇਹ ਵੱਡੀ ਜ਼ਿੰਮੇਵਾਰੀ ਵੀ ਨਾਲ ਪਈ ਹੈ। ਸੋ ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੁੰਨ ਸਾਹਿਬ, ਜਿੱਥੇ ਜਿੱਤ ਹੋਈ ਹੈ ਉੱਥੇ ਜਿਨ੍ਹਾਂ ਦੀ ਹਾਰ ਹੋਈ ਉਹਨਾਂ ਦਾ ਕਹਿਣਾ ਕਿ ਇੱਥੋਂ ਅ, ਕਾਂਗਰਸ ਪਾਰਟੀ ਦੇ ਨਾਲ ਜਿਹੜਾ ਉਹ ਆਮ ਆਦਮੀ ਦਾ ਗੱਠਜੋੜ ਹੋ ਗਿਆ ਸੀ ਤੇ ਧੱਕੇਸ਼ਾਹੀ ਵੀ ਹੋਈ ਹੈ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਜਦੋਂ ਵੀਰੇ ਅ, ਰਾਵਣ ਦੀ ਮੌਤ ਹੋਈ ਸੀ ਨਾ, ਜਦੋਂ ਰਾਮ ਜੀ ਤੇ ਲక్ష్ਮਣ ਜੀ ਨੇ ਰਾਵਣ ਨੂੰ ਮਾਰਿਆ ਸੀ, ਅੱਜ ਤੱਕ ਆਪਾਂ ਪੁਤਲੇ ਫੂਕਦੇ ਆ ਰਾਵਣ ਦੇ, ਆਪਾਂ ਇਹੋ ਹੀ ਕਹਿੰਦੇ ਵੀ ਰਾਮ ਜੀ ਨੇ ਰਾਵਣ ਨੂੰ ਜਿਹੜਾ ਵਾ ਉਹ ਮਾਰਤਾ। ਹੁਣ ਤੀਰ ਥੋੜਾ ਗਿਣਨ ਜਾਂਦੇ ਆਪਾਂ ਕਿੰਨੇ ਵੱਜੇ ਸੀ ਉਹਨੂੰ। ਜਿੱਤ ਜਿੱਤੀ ਹੈ, ਜਿੱਤ ਗਏ ਆ ਮੇਰੇ ਵੀਰ, ਪਰਮਾਤਮਾ ਦੀ ਕਿਰਪਾ। ਬਾਕੀ ਵਿਰੋਧੀਆਂ ਨੂੰ ਹੁਣ ਮੇਰੇ ਵੀਰ ਜਿਹੜੀ ਹਾਰ ਆ ਉਹ ਕਬੂਲਣੀ ਚਾਹੀਦੀ ਆ। ਵੇਖੋ, ਇਹ ਇੱਕ ਇੱਕ ਵੋਟ ਜਾ ਕੇ ਵੀਰੇ ਵੋਟ ਪਈ ਆ ਡੱਬੇ 'ਚ, ਫਿਰ ਲੋਕਾਂ ਦੀ ਵੋਟ ਵੇਖੋ, ਮੈਂ ਨਾ ਤਾਂ ਵੋਟ ਮੈਂ ਫੜ ਕੇ ਪਾ ਰਿਹਾ ਸੀ ਨਾ ਵਿਰੋਧੀ। ਹੁਣ ਮੈਨੂੰ ਕੀ ਪਤਾ ਕਾਂਗਰਸ ਦੀ ਮੈਨੂੰ ਪਈ ਆ, ਕਾਂਗਰਸ ਦੀ ਉਹਨਾਂ ਨੂੰ ਪਈ ਆ। ਕਈ ਹੋ ਸਕਦਾ ਸਾਡੇ ਵਾਲੇ ਭੈਣ ਭਰਾ ਵੀ ਕਿਸੇ ਦੀ ਉਧਰ ਬਣਦੀ, ਕੋਈ ਸਾਡੇ ਵਾਲਾ ਬੰਦਾ ਉਧਰ ਵੀ ਪਾ ਸਕਦਾ, ਕੋਈ ਅਕਾਲੀ ਦਲ ਦਾ ਸਾਨੂੰ ਪਾ ਸਕਦਾ। ਇਹਦੇ ਵਿੱਚ ਮੇਰੇ ਵੀਰ ਕਿਹੜਾ ਥਰਮਾਮੀਟਰ ਹੁੰਦਾ? ਇਹ ਤਾਂ ਮੇਰੇ ਵੀਰ ਇੱਕ ਬਚਕਾਨੀਆਂ ਗੱਲਾਂ ਵਾ, ਬੱਚਿਆਂ ਵਾਲੀਆਂ ਗੱਲਾਂ ਵਾ। ਪਹਿਲਾਂ ਤਾਂ ਮੈਂ ਆਪਣੇ ਬੱਚੇ ਨੂੰ ਕਹਿਣਾ ਚਾਹੁੰਦਾ, ਪੁੱਤਰ ਅਜੇ ਤੈਨੂੰ ਰਾਜਨੀਤੀ ਦੇ ਵਿੱਚ ਹੋਰ ਲੰਮਾ ਸਮਾਂ ਤੂੰ ਸੇਵਾ ਕਰ, ਫਿਰ ਜਾ ਕੇ ਤੈਨੂੰ ਆਪੇ ਤਜਰਬਾ ਹੋ ਜਾਊਗਾ।
ਧੁੰਨ ਸਾਹਿਬ, ਅ, ਚਾਹੇ ਉਹ ਵਿਧਾਨ ਸਭਾ ਦੀ ਜਦੋਂ ਜ਼ਿਮਨੀ ਚੋਣ ਆਉਂਦੀ ਹੈ, ਚਾਹੇ ਹੁਣ ਉਹ ਬਲਾਕ ਸੰਮਤੀ ਦੀਆਂ ਚੋਣਾਂ ਆਈਆਂ ਨੇ, ਅ, ਹਮੇਸ਼ਾ ਪਾਰਟੀਆਂ ਹੀ ਦਾਅਵਾ ਕਰਦੀਆਂ ਕਿ ਇਹਨੇ ਮੁੱਢ ਬੱਝਣਾ ਸਤਾਈ ਦਾ, ਤੇ ਫਿਰ ਉਹ ਮੁੱਢ ਵੱਜਣ ਵਾਲੀਆਂ ਚ ਇਲੈਕਸ਼ਨਾਂ ਫਿਰ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤੇ ਧੱਕੇ ਨਾਲ ਪੁਲਿਸ ਜਿਤਾ ਗਈ।
ਵੀਰੇ ਪਹਿਲਾਂ ਤੇ ਕਹਿੰਦੇ ਆ ਸੈਮੀ ਫਾਈਨਲ ਆ ਜੀ, ਇੱਕ ਗੱਲ ਦੇ ਤੇ ਖੜ ਜਾਣ। ਪਹਿਲਾਂ ਕਹਿ ਦਿੰਦੇ ਸੈਮੀ ਫਾਈਨਲ ਹੋਊਗਾ ਜੀ ਜ਼ਿਲ੍ਹਾ ਪ੍ਰੀਸ਼ਦ, ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਏ, ਹੁਣ ਮੰਨੋ ਫਿਰ ਸੈਮੀ ਫਾਈਨਲ। ਫਿਰ ਅਸੀਂ ਫਿਰ ਇਹਦਾ ਮਤਲਬ ਅਗਲੀ ਸਰਕਾਰ ਪਰਮਾਤਮਾ ਦੀ ਕਿਰਪਾ ਨਾਲ ਸੰਗਤ ਜਿਹੜੀ ਉਹ ਤਿਆਰ ਆ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਸੁਪਰੀਮੋ ਕੇਜਰੀਵਾਲ ਜੀ ਦੀ ਦੋਨਾਂ ਦੀ ਅਗਵਾਈ ਥੱਲੇ ਬਣਾਉਣ ਲਈ। ਫਿਰ ਮੰਨੋ ਇਹ ਗੱਲ ਨੂੰ, ਫਤਵੇ ਨੂੰ ਮੰਨੋ, ਸੰਗਤ ਦੇ ਨੂੰ। ਕਿਉਂ ਭੱਜਦੇ ਜੇ, ਕਿਉਂ ਮੁੱਕਰਦੇ ਜੇ? ਮੇਰੇ ਵੀਰ ਇੱਕ ਗੱਲ ਦੱਸਾਂ ਜੀ, ਵੇਖੋ ਮੈਂ ਮੈਨੂੰ ਤੀਹ ਸਾਲ ਹੋ ਗਿਆ ਇਲੈਕਸ਼ਨਾਂ ਲੜਦੇ ਨੂੰ, ਮੈਂ ਜਦੋਂ ਵੋਟ ਪੈਂਦੀ ਆ ਵੀਰੇ, ਕਦੀ ਵੋਟਾਂ ਨਾਲ ਧੱਕੇਸ਼ਾਹੀ ਨਾਮ ਜਿਹੜਾ ਮੇਰਾ ਵੀਰ ਕੋਈ ਕਹਿ ਦੇ ਵੋਟਾਂ ਇੱਧਰ ਉੱਧਰ, ਜਦੋਂ ਵੱਡੀ ਮੰਨ ਲਓ ਜੇ ਕੋਈ ਬੰਦਾ ਦਸ ਹਜ਼ਾਰ ਤੇ ਜਿੱਤਣ ਡਿਆ ਹੋਊਗਾ ਤੇ ਜੇ ਪੰਜ ਸੌ ਕੋਈ ਕਹੂਗਾ ਧੱਕੇ ਨਾਲ ਮੈਂ ਪੰਜ ਸੌ ਵੋਟਾਂ ਪਾ ਲੂੰ ਤੇ ਪਚਾਨਵੇਂ ਸੌ ਤੇ ਫੇਰ ਉਹਨੇ ਜਿੱਤ ਜਾਣਾ। ਇਤਨਾ ਮਤਲਬ ਕਿਵੇਂ ਤੁਸੀਂ ਇਹ ਇਹ ਚੀਜ਼ਾਂ ਜਿਹੜੀਆਂ ਵਾ, ਇਹ ਬਿਲਕੁਲ ਮੇਰੇ ਵੀਰ ਫੇਕ ਗੱਲਾਂ ਹੁੰਦੀਆਂ। ਇਹ ਬੰਦਿਆਂ ਨੂੰ ਸਗੋਂ ਨਾ ਆਪਣੀ ਸਵੇ ਪੜਚੋਲ ਕਰਨੀ ਚਾਹੀਦੀ ਆ। ਮੈਂ ਮੈਂ ਤੇ ਮੇਰੇ ਵੀਰ ਅੱਜ ਵੀ ਜਿਹੜੇ ਪਿੰਡਾਂ ਦੇ ਵਿੱਚੋਂ ਅਸੀਂ ਲੂਜ ਹੋਏ ਆ, ਅਸੀਂ ਤਾਂ ਵੇਖਾਂਗੇ ਵੀ ਸਾਡਾ ਕੀ ਕਾਰਨ ਆ, ਕਿਉਂ ਸਾਡੇ ਨਾਲ ਨਾਰਾਜ਼ਗੀ ਕਿਸੇ ਭੈਣ ਭਰਾ ਦੀ। ਜੇ ਕੋਈ ਨਾਰਾਜ਼ ਹੋਊ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਵੀ ਪਿੰਡ ਜਿਹੜੇ ਅਸੀਂ ਲੂਜ ਹੋਏ ਆ, ਅਸੀਂ ਉੱਥੇ ਉਹਦੀ ਸਵੇ ਪੜਚੋਲ ਕਰਾਂਗੇ। ਅਸੀਂ ਉੱਥੇ ਵੇਖਾਂਗੇ ਵੀ ਯਾਰ ਕੋਈ ਸਾਡੇ 'ਚ ਕਮਜ਼ੋਰੀ ਤੇ ਨਹੀਂ। ਇਹ ਰਾਜਨੀਤੀ ਦੇ ਵਿੱਚ ਤਾਂ ਮੇਰੇ ਵੀਰ ਜੇ ਆਪਾਂ ਉਹਨੂੰ ਹਾਰ ਨੂੰ ਕਬੂਲਣਾ ਚਾਹੀਦਾ ਵਾ, ਨਾ ਕਿ ਹੁਣ ਉਹ ਜਿਵੇਂ ਸੀਐਮ ਸਾਹਿਬ ਕਹਿੰਦੇ ਆ ਵੀ ਨਹੀਂ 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 ਜੀ ਹਮ ਨਹੀਂ ਮਾਨੋ, ਉਹ ਕਹਿ ਦਿੰਦੇ ਨਾ ਵੀ ਜਿਵੇਂ ਜਵਾਕ ਲੜਦੇ ਹੁੰਦੇ ਆ ਵੀ ਨਹੀਂ ਨਹੀਂ ਹੁਣ ਨਹੀਂ ਤੇਰੀ ਨਹੀਂ ਮਾਟੀ ਮੇਰੀ ਨਹੀਂ ਮਾਟੀ। ਇਹ ਹੁਣ ਮੇਰੇ ਵੀਰ ਐਵੇਂ ਗੱਲਾਂ ਹੀ ਆ, ਜਿੰਨੀਆਂ ਮਰਜ਼ੀ ਕਰੀ ਜਾਣ, ਲੋਕਾਂ ਨੇ ਫਤਵਾ ਜਿਹੜਾ ਆਮ ਆਦਮੀ ਨੂੰ ਦੇ ਦਿੱਤਾ।
ਧੁੰਨ ਸਾਹਿਬ ਕਹਿੰਦੇ, ਅਕਾਲੀ ਦਲ ਕਹਿੰਦੇ ਕਿ ਬੜੇ ਜੋਰਾਂ ਸ਼ੋਰਾਂ ਦੇ ਨਾਲ ਆ ਰਹੇ ਆ, ਅਕਾਲੀ ਦਲ ਵੀ ਆਊਗਾ ਤੇ ਡਾਇਨਾਸੌਰ ਵੀ ਆਉਣਗੇ।
ਮੇਰੇ ਵੀਰ ਉਹ ਰਾਮੂਵਾਲੀਆ ਸਾਹਿਬ ਕਹਿੰਦੇ ਇਹਨਾਂ ਦੇ ਨਿੰਮ ਨਹੀਂ ਵੱਜਣੀ। ਹੋਰ ਦੱਸ, ਇਹ ਮੇਰੇ ਵੀਰ ਇਹਨਾਂ ਦੇ ਨਿੰਮ ਨਹੀਂ ਵੱਜਣੀ, ਭਾਵੇਂ ਮੇਰਾ ਵੀਰ ਇਹ ਜੋ ਮਰਜ਼ੀ ਕਰ ਲੈਣ। ਜਿਹੜੇ ਮੇਰੇ ਵੀਰ ਸੁਣ ਲਾ ਬ੍ਰਦਰ, ਕੋਈ ਨਾ ਪਾਰਟੀਆਂ ਜਿਹੜੀਆਂ ਵਾ ਅਸੂਲਾਂ ਤੇ ਲੜਦੀਆਂ, ਪਾਰਟੀਆਂ ਦੇ ਕੋਈ ਅਸੂਲ ਹੁੰਦੇ ਆ, ਪਾਰਟੀਆਂ ਕਿਸੇ ਮਰਜ਼ਾਦਾ 'ਚ ਰਹਿ ਕੇ ਕੰਮ ਕਰਦੀਆਂ। ਇਹਨਾਂ ਦੀ ਕੋਈ ਮਰਜ਼ਾਦਾ ਨਹੀਂ, ਕੋਈ ਮੇਰਾ ਵੀਰ ਇਹਨਾਂ ਦੇ ਅਸੂਲ ਨਹੀਂ ਰਹੇ। ਇਹਨਾਂ ਨੇ ਹਮੇਸ਼ਾ ਧਰਮ ਦੇ ਨਾਂ ਤੇ ਵੋਟਾਂ ਲੈਂਦੇ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਨਾਂ ਤੇ ਵੋਟਾਂ ਲੈਂਦੇ। ਯਾਰ ਇਹ ਉਹਨਾਂ ਦੇ ਨਹੀਂ ਬਣੇ, ਗੁਰੂ ਦੇ ਨਹੀਂ ਬਣੇ, ਤੇ ਦੱਸੋ ਲੋਕ ਇਹਨਾਂ ਤੇ ਕਿਵੇਂ ਵਿਸ਼ਵਾਸ ਕਰ ਜਾਣਗੇ?
ਵਾਪਸੀ ਹੋ ਗਈ ਪਾਰਟੀ ਦੇ ਵਿੱਚ ਉਹਨਾਂ ਦੀ ਵੀ ਵਲਟੋਹਾ ਸਾਹਿਬ ਦੀ, ਕਿ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਸੀ।
ਵਾਪਸੀ ਵੀਰੇ ਚਲੋ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਅੱਗੇ ਮੈਂ ਮੈਂ ਕੋਈ ਟੀਕਾ ਟਿੱਪਣੀ ਉੱਥੇ ਨਹੀਂ ਕਰਨੀ ਚਾਹੁੰਦਾ। ਉਹ ਵੱਡਾ ਤਖਤ ਹੈ ਜੀ, ਉਹ ਜਥੇਦਾਰ ਸਾਹਿਬ ਸੋਚਣ। ਵਾਪਸੀ ਜੀ ਆਇਆਂ ਨੂੰ ਅੱਗੇ ਵੀ ਵੇਚੀ ਸੀ, ਅੱਗੇ ਕਿਹੜੇ ਬਾਹਰ ਸੀ। ਜਾਂ ਤੇ ਹੋਵੇ ਨਾ ਮੇਰੇ ਵੀਰ ਅਕਾਲ ਤਖਤ ਸਾਹਿਬ ਨੇ ਜੇ ਹੁਕਮਨਾਮਾ ਸੁਣਾਤਾ ਤੇ ਸੁਣੋ, ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ ਨਾ, ਜਦੋਂ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਹੁਕਮਨਾਮਾ ਜਾਰੀ ਕੀਤਾ ਹੈ ਨਾ ਕਿ ਤੁਹਾਨੂੰ ਅਕਾਲ ਤਖਤ ਸਾਹਿਬ ਨੇ ਆਹ ਸਜ਼ਾ ਲਾਈ ਆ, ਤੇ ਮੇਰਾ ਵੀਰ ਜਿਹੜੇ ਉਹਦੇ ਅੰਗ ਰੱਖਕ ਸੀ, ਜਿਹੜੇ ਉਹਦੇ ਅਹਿਲਕਾਰ ਸੀ, ਉਹ ਵੀ ਮਹਾਰਾਜਾ ਰਣਜੀਤ ਸਿੰਘ ਵੱਲ ਨੂੰ ਸਵੇਰੇ ਪਿੱਠ ਕਰ ਗਏ ਸੀ ਕਿ ਨਹੀਂ, ਉਹਦੇ ਰਸੋਈਆਂ ਨੇ ਜਵਾਬ ਦੇ ਦਿੱਤਾ ਸੀ ਕਿ ਨਾ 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 ਨਾ, ਤੂੰ ਅਕਾਲ ਤਖਤ ਸਾਹਿਬ ਦਾ ਭਗੌੜਾ, ਅਸੀਂ ਨਹੀਂ ਤੈਨੂੰ ਬੁਲਾ ਸਕਦੇ, ਜਾ ਕੇ ਅਕਾਲ ਤਖਤ ਸਾਹਿਬ ਦੇ ਮਾਫੀ ਮੰਗ ਕੇ ਆ। ਤੇ ਸੁਖਬੀਰ ਬਾਦਲ ਪਾਰਟੀ ਦਾ ਪ੍ਰਧਾਨ ਹੋ ਕੇ ਅਕਾਲ ਤਖਤ ਸਾਹਿਬ ਤੋਂ ਕੱਢੇ ਹੋਏ ਬੰਦੇ ਨਾਲ ਤੁਰਿਆ ਫਿਰਦਾ, ਦੱਸੋ ਕਿਹੜੀ ਮਰਿਆਦਾ ਬਈ ਇਹਨਾਂ ਦੀ?
ਜਾਂ ਤੇ ਕੱਢਦਾ ਫਿਰ ਸੁਖਬੀਰ ਬਾਦਲ ਦਾ ਫਰਜ਼ ਹੀ ਨਹੀਂ ਬਣਦਾ, ਉਹਨੂੰ ਕਹਿੰਦਾ ਆਊਟ ਗੋ ਭਈ ਤੂੰ ਤੂੰ ਅਕਾਲ ਤਖਤ ਸਾਹਿਬ ਤੋਂ ਕੱਢਿਆ, ਤੂੰ ਉਹਦੇ ਨਾਲ ਭਿੱਖੀਵਿੰਡ ਆਣ ਕੇ ਮਤਲਬ ਉੱਥੇ ਲਾਲਾ ਲਾਲਾ ਕਰਨ ਡਿਆ ਮੇਰਾ ਵੀਰ। ਸੋ ਇਹ ਬ੍ਰਦਰ ਕੋਈ ਇਹਨਾਂ ਦਾ ਕੋਈ ਅਸੂਲ ਹੀ ਨਹੀਂ ਰਹੇ, ਅਸੂਲਾਂ ਤੋਂ ਬਗੈਰ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ ਹੁੰਦੀਆਂ ਮੇਰੇ ਵੀਰ।
ਧੁੰਨ ਸਾਹਿਬ, ਆਖਰੀ ਸਵਾਲ ਹੈ, ਹੁਣ ਅ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਜਿੱਦਾਂ ਜਿੱਤੀਆਂ ਨੇ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਗ੍ਰਾਂਟਾਂ ਦੀ ਲੋੜ ਪੈਣੀ ਹੈ ਵਿਕਾਸ ਕਾਰਜਾਂ ਨੂੰ ਲੈ ਕੇ, ਕੀ ਵਿਸ਼ਵਾਸ ਹੋਣਾ ਚਾਹੁੰਦੇ ਉਹਨਾਂ ਮੈਂਬਰਾਂ ਨੂੰ, ਜਿਸ ਤਰੀਕੇ ਨਾਲ ਪਹਿਲਾਂ ਵੀ ਲੋਕ ਕਹਿੰਦੇ ਆ ਕਿ ਕਦੀ ਥੋੜ ਨਹੀਂ ਆਉਣ ਦਿੱਤੀ ਹਲਕੇ 'ਚ, ਹੁਣ ਅੱਗੇ ਵੀ ਉਸ ਤਰੀਕੇ ਨਾਲ ਵਿਕਾਸ ਕਾਰਜ ਚੱਲਣਗੇ ਜੀ?
ਗ੍ਰਾਂਟਾਂ ਵੀਰੇ ਇਹ ਨਾ ਮੈਂ ਤੁਹਾਡੀ ਜਾਣਕਾਰੀ ਤਹਿਤ ਇੱਕ ਦੱਸਾਂ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਆ, ਜ਼ਿਲ੍ਹਾ ਪ੍ਰੀਸ਼ਦ ਇੱਕ ਵੱਖਰੀ ਬਾਡੀ ਆ, ਉਹਦੇ ਆਪਣੇ ਫੰਡ ਹੁੰਦੇ ਉਹਨਾਂ ਨੂੰ ਮਿਲਦੇ ਆ। ਉਹ ਗ੍ਰਾਂਟਾਂ ਜਿਹੜੇ ਆ ਮਤਲਬ ਉਧਰੋਂ ਵੀ ਆਉਣੀਆਂ ਵਾ, ਉਹ ਗ੍ਰਾਂਟ ਜ਼ਿਲ੍ਹਾ ਪ੍ਰੀਸ਼ਦ ਵੀ ਜਿਹੜੀ ਆ ਉਹ ਵੰਡਣਗੇ। ਬਲਾਕ ਸੰਮਤੀ 'ਚ ਵੀ ਇੱਕ ਵੱਖਰਾ ਜਿਹੜਾ ਫੰਡ ਹੁੰਦਾ ਵਾ, ਬਲਾਕ ਸੰਮਤੀ ਵੀ ਜਿਹੜੀ ਉਹ ਜੇ ਸੰਸਥਾ ਬਣ ਗਈਆਂ ਸਗੋਂ ਵਧੀਆ ਹੋ ਗਿਆ, ਹੋਰ ਜਿਹੜੀ ਤੇਜ਼ੀ ਆਊਗੀ ਵਿਕਾਸ 'ਚ, ਚੰਗਾ ਹੋਊਗਾ ਜੀ।
ਬਹੁਤ ਵਧੀਆ ਜੀ। ਅੱਜ ਅਸੀਂ ਜਿੱਤ ਦੀ ਖੁਸ਼ੀ ਦੇ ਵਿੱਚ ਹੀ ਵੇਖੋ ਐਮ ਐਲ ਏ ਸਾਹਿਬ ਨੂੰ ਵੀ ਇਨਵਾਈਟ ਕੀਤਾ, ਘਰ ਬੈਠੇ ਆ, ਚਾਹ ਪਾਣੀ ਪੀ ਰਹੇ ਆ ਤੇ ਜਿੱਤ ਦੀਆਂ ਖੁਸ਼ੀਆਂ ਦੇ ਵਿੱਚ ਸਾਡੇ ਬਲਾਕ ਪ੍ਰਧਾਨ, ਪਿੰਡਾਂ ਦੇ ਸਰਪੰਚ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀਆਂ ਦੇ ਮੈਂਬਰ ਵੀ ਸਾਰੇ ਇੱਥੇ ਕਈ ਭਰਾ ਹਾਜ਼ਰ ਨੇ। ਤਾਂ ਬੜਾ ਧੰਨਵਾਦ ਕਰਦੇ ਹਾਂ ਹਲਕਿਆਂ ਦੀ ਸੰਗਤ ਦਾ, ਜਿਨ੍ਹਾਂ ਨੇ ਸਾਨੂੰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਆਮ ਆਦਮੀ ਪਾਰਟੀ ਨੂੰ। ਹਰੇਕ ਭਰਾ ਦਾ, ਹਰੇਕ ਵੋਟਰ ਸਪੋਰਟਰ ਦਾ, ਜਿਨ੍ਹਾਂ ਨੇ ਇੱਕ ਇੱਕ ਮਿੰਟ ਵੀ ਲਾਇਆ ਆਮ ਆਦਮੀ ਪਾਰਟੀ ਵਾਸਤੇ, ਮੈਂ ਉਹਨਾਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ।
ਬਰਵਲ ਸਾਹਿਬ, ਇਹ ਮਾਝੇ ਦੀ ਸਿਆਸਤ ਨੇ ਤੈਅ ਕਰਨੀ ਹੁੰਦੀ ਹੈ ਪੰਜਾਬ ਦੀ ਸਿਆਸਤ, ਤੇ ਇੱਥੋਂ ਕਹਿੰਦੇ ਸੀ ਕਿ ਪੇਂਡੂ ਰਾਜਨੀਤੀ ਹੈ ਜਿਹੜੀ ਉਹ ਜਿੱਤਣੀ ਸੀ, ਸੋ ਉੱਥੋਂ ਜਿੱਤ ਹੋਈ ਹੈ। ਕਿੱਦਾਂ ਲੱਗਦਾ ਸਤਾਈ ਨੂੰ ਲੈ ਕੇ? ਹੁਣ ਬਹੁਤ ਜ਼ਿਆਦਾ ਸਮਾਂ ਨਹੀਂ ਹੈ, ਪੰਜਾਂ ਸੱਤਾਂ ਮਹੀਨਿਆਂ ਨੂੰ ਵੀ ਤਿਆਰੀਆਂ ਸ਼ੁਰੂ ਹੋ ਜਾਣੀਆਂ ਨੇ, ਕਿੱਦਾਂ ਦੇਖਦੇ ਹੋ?
ਵੇਖੋ ਜੀ, ਸਤਾਈ ਨੂੰ ਲੈ ਕੇ ਵੇਖੋ ਸਾਨੂੰ ਕਿਸੇ ਕਿਸਮ ਦੀ ਕੋਈ ਸ਼ੰਕਾ ਨਹੀਂ ਹੈਗੀ ਕਿ ਪੰਜਾਬ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਲੈਵਲ ਤੇ ਜਿਹੜਾ ਫਤਵਾ ਕੱਲ੍ਹ ਦੇ ਗਿਆ। ਪੰਜਾਬ ਦੇ ਲੋਕ ਕੰਮਾਂ ਨੂੰ ਵੋਟਾਂ ਪਾਉਂਦੇ ਨੇ, ਪੰਜਾਬ ਦੇ ਲੋਕ ਚੰਮਾਂ ਨੂੰ ਵੋਟਾਂ ਨਹੀਂ ਪਾਉਂਦੇ। ਇੱਥੇ ਸੱਠ ਤੋਂ ਸੱਤਰ ਸਾਲ ਜਿਹੜੀਆਂ ਪੁਰਾਣੀਆਂ ਪਾਰਟੀਆਂ ਰਾਜਨੀਤੀ ਕਰ ਗਈਆਂ, ਉਹਨਾਂ ਇੱਟਾਂ ਤੇ ਕਰ ਗਈਆਂ ਕਿ ਪਹਿਲੀਆਂ ਪੁੱਟ ਕੇ ਤਾਂ ਕਰ ਦਿਓ, ਪਹਿਲੀਆਂ ਪੱਟ ਕੇ ਤਾਂ ਕਰ ਦਿਓ। ਇੱਥੇ ਵਿਕਾਸ ਦੇ ਕੰਮ ਕੀਤੇ ਗਏ ਨੇ। ਹੁਣ ਵੇਖੋ ਜਿਹੜੇ ਜਿਹੜੇ ਇਲੈਕਸ਼ਨ ਹੋਏ ਨੇ ਨਿਰਪੱਖ ਤੌਰ ਤੇ, ਉਹਦਾ ਵੀ ਰਿਜ਼ਲਟ ਤੁਸੀਂ ਵੇਖ ਲਓ ਤੇ ਸੌ ਪਰਸੈਂਟ ਜਿਹੜਾ ਪੰਜਾਬ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇ ਰਹੇ ਨੇ। ਸੋ ਆਉਣ ਵਾਲੇ ਦੋ ਹਜ਼ਾਰ ਸਤਾਈ ਦੀ ਗੱਲ ਤੁਸੀਂ ਕੀਤੀ ਸੀ, ਸਤਾਈ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਵੱਡੇ ਮਾਰਜਨ ਦੇ ਨਾਲ ਇੱਥੋਂ ਜਿੱਤ ਕੇ ਫਿਰ ਪੰਜਾਬ ਤੇ ਰਾਜ ਕਰੂਗੀ।